ਹਰ ਰੋਜ਼ ਦੀ ਤਰ੍ਹਾਂ Vasda Punjab ਦੀ ਇਸ ਖਾਸ ਚਰਚਾ ਤੇ ਸਾਰਿਆਂ ਦਾ ਸਵਾਗਤ ਹੈ। ਤਾਂ ਸਰ, ਸ਼ੁਰੂਆਤ ਜਿਹੜੀ ਆਪਾਂ ਇੱਥੋਂ ਕਰਦੇ ਵੀ ਨਗਰ ਨਿਗਮ ਚੋਣਾਂ ਤਾਂ ਹੋ ਚੁੱਕੀਆਂ ਹੋਈਆਂ ਨੇ, ਪਟਿਆਲਾ ਨੂੰ ਛੱਡ ਕੇ ਬਾਕੀ ਸਾਰੀਆਂ ਥਾਵਾਂ ਤੇ Mayor ਬਣਾਉਣ ਦੇ ਲਈ ਜਿਹੜੀ ਹੈ ਜੋੜ ਤੋੜ ਸ਼ੁਰੂ ਹੋ ਗਈ ਹੈ, ਤਾਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਸਰ?
ਲਗਨ ਆਪਾਂ ਨਾ ਨਗਰ ਨਿਗਮ ਚੋਣਾਂ ਤੇ ਗੱਲ ਕਰਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਐਂਟਰੀ ਕਹਿ ਲਓ ਉੱਪਰ ਤੋਂ ਥੱਲੇ ਨੂੰ ਆਈ ਹੈ।
ਜੀ।
ਸਭ ਤੋਂ ਪਹਿਲਾਂ ਲੋਕ ਸਭਾ ਚੋਣਾਂ 'ਚ ਜਿੱਤ ਦਰਜ ਹੋਈ ਹੈ, 2014 'ਚ ਜਿੱਤ ਦਰਜ ਕੀਤੀ ਆਮ ਆਦਮੀ ਪਾਰਟੀ ਨੇ, 4 ਉਸ ਸਮੇਂ ਲੋਕ ਸਭਾ ਮੈਂਬਰ ਜਿੱਤੇ ਸੀ। ਉਸ ਤੋਂ ਬਾਅਦ ਵਿਧਾਨ ਸਭਾ 'ਚ ਫਿਰ ਕਹਿ ਲਓ ਵਿਰੋਧੀ ਧਿਰ 'ਚ ਰਹੀ ਆਮ ਆਦਮੀ ਪਾਰਟੀ। ਫਿਰ 22 'ਚ ਆ ਕੇ ਆਮ ਆਦਮੀ ਪਾਰਟੀ ਵੱਡਾ ਬਹੁਮਤ ਲੈ ਕੇ ਸੱਤਾ 'ਚ ਆਈ ਹੈ Punjab 'ਚ।
ਜੀ।
ਭਾਵੇਂ ਆਮ ਆਦਮੀ ਪਾਰਟੀ ਦਾ Punjab 'ਚ ਬਹੁਤ ਵੱਡਾ ਕੇਡਰ ਹੈਗਾ ਸੀ, ਪਰ ਉਹ ਜਥੇਬੰਦਕ ਰੂਪ 'ਚ ਜਾਂ ਜਥੇਬੰਦਕ ਰੂਪ 'ਚ ਪਿੰਡਾਂ 'ਚ, ਸ਼ਹਿਰਾਂ 'ਚ ਇਹ ਸਰਕਾਰ ਤੋਂ ਬਾਅਦ ਹੀ ਹੈ। ਜੇ ਪੰਚਾਇਤੀ ਚੋਣਾਂ ਦੀ ਗੱਲ ਕਰੀਏ ਤਾਂ ਪੰਚਾਇਤੀ ਚੋਣਾਂ 'ਚ ਪਹਿਲੀ ਵਾਰੀ ਆਮ ਆਦਮੀ ਪਾਰਟੀ ਦੇ ਜਿਹੜੇ ਸਰਪੰਚ, ਪੰਚ ਚਿਹਰੇ ਸਾਹਮਣੇ ਆਏ ਆ ਔਰ ਜਿਹੜਾ ਖਿੰਡਿਆ ਹੋਇਆ ਕਹਿ ਲਓ ਵੋਟਰ ਸੀ, ਇੱਕ ਜੁੱਟਤਾ ਨਾਲ ਹੇਠਲੇ ਲੈਵਲ ਤੇ ਵੀ ਇਕੱਠਾ ਹੋਇਆ, ਮਜ਼ਬੂਤ ਹੋਇਆ, ਪਿੰਡ ਲੈਵਲ ਤੇ ਮਤਲਬ ਵੀ ਇੱਕ ਜਥੇਬੰਦਕ ਰੂਪ ਲਿਆ। ਉਸੇ ਤਰ੍ਹਾਂ ਹੀ ਆ ਨਗਰ ਨਿਗਮ ਚੋਣਾਂ ਲਾ ਲਓ, ਨਗਰ ਨਿਗਮ ਚੋਣਾਂ 'ਚ ਵੀ ਪਹਿਲੀ ਵਾਰੀ ਆਮ ਆਦਮੀ ਪਾਰਟੀ ਦੀ ਐਂਟਰੀ ਹੋਈ ਹੈ।
ਜੀ।
ਜੇਤੂ ਪਹਿਲੀ ਵਾਰੀ ਰਹੇ ਆ, ਭਾਵੇਂ ਨਗਰ ਕੌਂਸਲ ਚੋਣਾਂ 'ਚ ਆਮ ਆਦਮੀ ਪਾਰਟੀ ਨੇ ਲਿਆ ਸੀ ਜਦੋਂ ਵਿਰੋਧੀ ਧਿਰ ਸੀਗੇ Punjab 'ਚ ਕਾਂਗਰਸ ਪਾਰਟੀ ਦੇ ਸਮੇਂ, ਪਰ ਬਹੁਤਾ ਆਮ ਆਦਮੀ ਪਾਰਟੀ ਦੇ ਪੱਲੇ ਨਹੀਂ ਸੀ ਉਦੋਂ ਕੁਝ ਵੀ ਪਿਆ। ਹੁਣ ਨਗਰ ਨਿਗਮ ਚੋਣਾਂ 'ਚ ਸੱਤਾਧਾਰੀ ਧਿਰ ਵਾਕਈ ਮਜ਼ਬੂਤ ਹੁੰਦੀ ਹੈ, ਸੱਤਾਧਾਰੀ ਧਿਰ ਦੇ ਖਾਤੇ 'ਚ, ਆਮ ਆਦਮੀ ਪਾਰਟੀ ਦੇ ਖਾਤੇ 'ਚ ਜਿੱਤ ਦਰਜ ਹੋਈ ਹੈ, ਕਹਿ ਲਓ ਭਾਰੂ ਹੋ ਕੇ ਆਮ ਆਦਮੀ ਪਾਰਟੀ ਇਹਨਾਂ ਉਹ 'ਚ ਜਿੱਤੀ ਹੈ। ਟੋਟਲ ਨਗਰ ਨਿਗਮ 5 ਨਗਰ ਨਿਗਮਾਂ 'ਚੋਂ 368 ਵਾਰਡਾਂ ਤੇ ਜਿਹੜੀ ਚੋਣ ਹੋਈ ਹੈ, ਉਹ 'ਚੋਂ 158 ਆਮ ਆਦਮੀ ਪਾਰਟੀ ਦੇ ਹਿੱਸੇ ਆਏ, ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਬਣੇ ਆ, ਜਿਹ 'ਚੋਂ 158 ਆਮ ਆਦਮੀ ਪਾਰਟੀ ਦੇ ਆ। ਤੇ ਉਹਦੇ ਨਾਲ ਜੇ ਗੱਲ ਕਰੀਏ ਤਾਂ ਆਪਣੇ ਕਾਂਗਰਸ ਪਾਰਟੀ ਜਿਹੜੀ ਦੂਸਰੀ ਨੰਬਰ ਤੇ ਆ, ਉਹਦੇ ਹਿੱਸੇ 121 ਕੌਂਸਲਰ ਆਏ ਆ, ਭਾਜਪਾ ਦੇ 55 ਨੇ। ਟੋਟਲ ਦੀ ਗੱਲ ਕਰ ਰਹੇ ਹਾਂ ਆਪਾਂ ਪੰਜਾਂ ਨਗਰ ਨਿਗਮਾਂ ਦੀ। ਔਰ ਅਕਾਲੀ ਦਲ ਦੇ ਹਿੱਸੇ 11 ਨੇ, 3 ਬਸਪਾ ਦੇ ਆ ਤੇ 20 ਆਜ਼ਾਦ ਨੇ। ਅਕਾਲੀ ਦਲ ਕਹਿ ਲਈਏ ਕਿ ਲੋਕ ਸਭਾ ਚੋਣਾਂ ਤੋਂ ਬਾਅਦ Punjab ਦੀ ਖੇਤਰੀ ਪਾਰਟੀ ਦੂਸਰੀ ਵਾਰ ਹੈ ਕਿ ਭਾਜਪਾ ਤੋਂ ਤੀਜੇ ਨੰਬਰ ਤੋਂ ਵੀ ਚੌਥੇ ਨੰਬਰ ਤੇ ਚਲੀ ਗਈ ਹੈ, ਭਾਜਪਾ ਤੋਂ ਵੀ ਪਿੱਛੇ ਚਲੀ ਗਈ ਹੈ। ਲੋਕ ਸਭਾ ਚੋਣਾਂ 'ਚ ਵੀ ਜਿਹੜਾ ਇਹਦਾ ਵੋਟ ਬੈਂਕ ਸੀ ਜਾਂ ਪ੍ਰਤੀਸ਼ਤਤਾ ਸੀ ਉਹ ਭਾਜਪਾ ਤੋਂ ਪਛੜ ਗਈ ਸੀ ਜਾਂ ਪਿੱਛੇ ਰਹਿ ਗਈ ਸੀ। ਹੁਣ ਫੇਰ ਦੁਬਾਰਾ ਲੋਕ ਸਭਾ ਚੋਣਾਂ 'ਚ 18% ਭਾਜਪਾ ਕੋਲੇ ਸੀ ਵੋਟ ਔਰ ਇਹਨਾਂ ਕੋਲੇ 13 ਦੇ ਕਰੀਬ ਸੀ ਉਦੋਂ।
ਜੀ।
ਹੁਣ ਫਿਰ ਨਗਰ ਨਿਗਮ ਚੋਣਾਂ 'ਚ ਵੀ ਅਕਾਲੀ ਦਲ ਜਿਹੜਾ ਚੌਥੇ ਨੰਬਰ ਤੇ ਪਛੜਿਆ, ਜਿਹੜੀ ਸਭ ਤੋਂ ਵੱਡੀ ਗੱਲ ਕਰਨ ਵਾਲੀ ਹੈ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇੱਕ ਨਗਰ ਨਿਗਮ ਨੂੰ ਛੱਡ ਕੇ ਪਟਿਆਲਾ 'ਚ ਆਮ ਆਦਮੀ ਪਾਰਟੀ ਨੂੰ ਬਹੁਮਤ ਮਿਲਿਆ, ਜਿਹ 'ਚ 53 'ਚ ਟੋਟਲ 43 ਆਮ ਆਦਮੀ ਪਾਰਟੀ ਦੇ ਹਿੱਸੇ ਹੈ, 4-4 ਹੈ ਕਾਂਗਰਸ ਤੇ ਆਪਣੇ ਇਹਨਾਂ ਕੋਲੇ, ਦੂਜਿਆਂ ਕੋਲੇ, ਭਾਜਪਾ ਕੋਲੇ।
ਜੀ।
ਉੱਥੇ ਤਾਂ ਕਲੀਅਰ ਹੀ ਹੈ ਬਣ ਰਿਹਾ ਇਹਨਾਂ ਦਾ Mayor, ਔਰ ਉਹ 'ਚੋਂ ਨਾਂ ਵੀ ਭੱਜ ਦੌੜ ਵੀ ਸ਼ੁਰੂ ਹੋ ਗਈ ਹੈ ਜਿਹੜੀ ਤੁਸੀਂ ਕਹਿ ਰਹੇ ਹੋ। ਇੱਥੇ ਤਾਂ ਸੱਤਾਧਾਰੀ ਧਿਰ ਤੱਕ ਪਹੁੰਚ ਕਿਹਦੀ ਬਣਦੀ ਹੈ, ਮਤਲਬ ਉਹ ਇਦਾਂ ਦੀ ਦੌੜ ਲੱਗੀ ਹੋਈ ਹੈ। ਔਰ ਕੁੰਦਨ ਗੋਗੀਆ ਹੈਗੇ ਨੇ ਜਿਹੜੇ 30 ਨੰਬਰ ਵਾਰਡ ਤੋਂ ਉੱਥੇ ਜਿੱਤੇ ਆ, ਜਿਨ੍ਹਾਂ ਦਾ ਸਭ ਤੋਂ ਨਾਮ ਮੂਹਰੇ ਚੱਲ ਰਿਹਾ। ਔਰ ਦੂਸਰੇ ਤਜਿੰਦਰ ਮਹਿਤਾ ਨੇ, ਉਹਨਾਂ ਦਾ ਵੀ ਨਾਂ ਕਾਫੀ ਹੈ ਕਿਉਂਕਿ ਪਾਰਟੀ ਦੇ ਟਕਸਾਲੀ ਆਗੂ ਹੈ ਜਾਂ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹੈ।
ਜੀ।
ਔਰ ਦੂਸਰੇ ਨੰਬਰ ਤੇ ਆਪਾਂ ਗੱਲ ਕਰ ਲਈਏ ਤਾਂ ਆਪਣੇ ਜਲੰਧਰ 'ਚ ਵੀ ਆਮ ਆਦਮੀ ਪਾਰਟੀ ਜਿਹੜੀ ਆ ਮਜ਼ਬੂਤ ਹੋ ਗਈ ਹੈ। ਭਾਵੇਂ ਆਮ ਆਦਮੀ ਪਾਰਟੀ ਕੋਲ ਜਲੰਧਰ 'ਚ 39 ਸੀਗੇ, ਬਹੁਮਤ ਨਹੀਂ ਹੈ, ਪਰ ਅੱਜ ਦੋ ਹੋਰ ਕੌਂਸਲਰ ਜਿਹੜੇ ਆਜ਼ਾਦ ਉੱਥੋਂ ਜਿੱਤੇ ਸੀ
ਜੀ।
43 ਚਾਹੀਦੇ ਆ ਉੱਥੇ ਆਮ ਆਦਮੀ ਪਾਰਟੀ ਨੂੰ ਉੱਥੇ ਵੀ ਆਪਣਾ Mayor ਬਣਾਉਣ ਲਈ ਜਲੰਧਰ 'ਚ। ਉੱਥੇ ਦੋ ਆਜ਼ਾਦ ਕੌਂਸਲਰ ਸੀਮਾ ਰਾਣੀ ਤੇ ਇੱਕ ਹੋਰ ਹੈ, ਆਪਣਾ ਜ਼ਿਕਰ ਕਰ ਸਕਦੇ ਹਾਂ, ਪ੍ਰਵੀਨ ਵਾਸਨ ਉਹਨਾਂ ਦਾ ਨਾਂ ਹੈਗਾ।
ਜੀ।
ਉਹ ਵੀ ਅੱਜ ਆਮ ਆਦਮੀ ਪਾਰਟੀ ਦਾ ਉਹਨਾਂ ਨੇ ਪੱਲਾ ਫੜ ਲਿਆ, ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ। ਭਾਵ ਆ ਉੱਥੇ 41 ਦਾ ਅੰਕੜਾ ਇਹਨਾਂ ਕੋਲੇ ਹੋ ਗਿਆ। ਉੱਥੇ ਵੀ ਆਮ ਆਦਮੀ ਪਾਰਟੀ ਮਜ਼ਬੂਤ ਆ ਔਰ ਉੱਥੇ ਵੀ ਆਮ ਆਦਮੀ ਪਾਰਟੀ ਦਾ Mayor ਬਣਨਾ ਤਕਰੀਬਨ ਤੈਅ ਆ। ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਅੰਮ੍ਰਿਤਸਰ ਤੇ ਫਗਵਾੜਾ 'ਚ ਦੋਨਾਂ ਥਾਵਾਂ ਤੇ ਕਾਂਗਰਸ ਪਾਰਟੀ ਮਜ਼ਬੂਤ ਹੈ, ਪਹਿਲੇ ਨੰਬਰ ਤੇ ਹੈ, ਭਾਵੇਂ ਬਹੁਮਤ ਨਹੀਂ ਹੈਗਾ, ਪਰ ਇੱਥੇ ਦੋਵਾਂ ਥਾਵਾਂ ਤੇ ਇਹਨਾਂ ਨੂੰ ਤਿੰਨ ਤਿੰਨ ਮਤਲਬ ਜਿਹੜੇ ਕੌਂਸਲਰ ਚਾਹੀਦੇ ਆ ਕਾਂਗਰਸ ਪਾਰਟੀ ਨੂੰ।
ਜੀ।
ਪਰ ਕਾਂਗਰਸ ਪਾਰਟੀ ਜੇ ਦੇਖੀਏ ਤਾਂ ਅੰਮ੍ਰਿਤਸਰ ਦੀ ਆਪਾਂ ਗੱਲ ਕਰ ਲਈਏ ਤਾਂ ਅੰਮ੍ਰਿਤਸਰ 'ਚ ਕਾਂਗਰਸ ਪਾਰਟੀ ਨੂੰ ਜਿਹੜੇ ਟੋਟਲ ਉੱਥੇ ਹੈਗੇ ਨੇ ਆਮ ਆਦਮੀ ਪਾਰਟੀ ਦੇ 40, ਸੌਰੀ ਕਾਂਗਰਸ ਦੇ 40 ਕੌਂਸਲਰ ਜਿੱਤੇ ਆ, ਆਮ ਆਦਮੀ ਪਾਰਟੀ ਕੋਲ ਉੱਥੇ 24 ਹੈ। ਔਰ ਉੱਥੇ ਦੇਖੀਏ ਤਾਂ ਉੱਥੇ 3 ਸਿਰਫ ਆਮ ਆਦਮੀ ਪਾਰਟੀ ਨੂੰ ਚਾਹੀਦੇ ਆ ਔਰ ਇਹ ਵੀ ਪਤਾ ਲੱਗਿਆ ਕਿ 3 ਜਿਹੜੇ ਕਾਂਗਰਸ ਪਾਰਟੀ ਤੋਂ ਬਾਗੀ ਹੋ ਕੇ ਕੌਂਸਲਰ ਉੱਥੇ ਜਿੱਤੇ ਨੇ, ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ ਸੀ, ਉਹ ਕਾਂਗਰਸ ਪਾਰਟੀ ਤੋਂ ਬਾਗੀ ਹੋ ਗਏ ਸੀ, ਬਾਗੀ ਹੋ ਕੇ ਉਹ ਖੜੇ ਸੀਗੇ।
ਜੀ।
ਔਰ ਬਾਗੀਆਂ ਤੇ ਟੇਕ ਹੈ ਕਾਂਗਰਸ ਪਾਰਟੀ ਦੀ ਉੱਥੇ। ਜੇ ਬਾਗੀ ਕਾਂਗਰਸ ਪਾਰਟੀ ਨਾਲ ਰਲ ਜਾਂਦੇ ਆ ਤਾਂ ਉੱਥੇ ਜਿਹੜਾ ਇਹਨਾਂ ਦਾ Mayor ਬਣਨਾ ਕਾਂਗਰਸ ਪਾਰਟੀ ਦਾ ਤੈਅ ਹੈ। ਔਰ ਜਿਹੜੇ ਹੈਗੇ ਨੇ ਰਾਜ ਕਮਲਪ੍ਰੀਤ ਸਿੰਘ,
ਜੀ।
ਉਹਨਾਂ ਦਾ ਨਾਂ ਹੈਗਾ ਲੱਕੀ, ਛੋਟਾ ਨਾਮ। ਉਹ ਉੱਥੇ ਦੌੜ 'ਚ ਸ਼ਾਮਲ ਨੇ, Mayor ਦੀ ਦੌੜ 'ਚ ਕਾਂਗਰਸ ਪਾਰਟੀ ਵੱਲੋਂ, ਔਰ ਉਹਨਾਂ ਨੇ ਕਹਿ ਲਓ ਚੌਥੀ ਵਾਰ ਇਸ ਵਾਰ ਉਹ ਜਿੱਤਿਆ ਕੌਂਸਲਰ ਉੱਥੋਂ ਅੰਮ੍ਰਿਤਸਰ ਤੋਂ, ਕਹਿ ਲਓ ਪਾਰਟੀ ਦੇ ਸੀਨੀਅਰ ਲੀਡਰ ਹੈ। ਔਰ ਦੇਖੋ ਇਹ ਇਹਨਾਂ ਦੀ ਭਾਵੇਂ ਜਿਹੜਾ ਥਾਪੜਾ ਤਾਂ ਉੱਪਰੋਂ ਹੀ ਆਉਣਾ ਹੁੰਦਾ ਕਾਂਗਰਸ ਪਾਰਟੀ ਦਾ, ਭਾਵੇਂ Mayor ਪਟਿਆਲੇ 'ਚ ਵੀ ਸਾਰੇ ਥਾਵਾਂ ਤੇ ਸੱਤਾਧਾਰੀ ਧਿਰ ਦਾ ਵੀ ਥਾਪੜਾ ਤਾਂ ਉੱਪਰੋਂ ਹੀ ਆਉਣਾ ਨਾ, ਕਿਹਨੂੰ ਕਿਹਦੇ ਤੇ ਉਂਗਲ ਰੱਖਦੀ ਹੈ, ਮਤਲਬ ਸੱਤਾਧਾਰੀ ਧਿਰ ਹੈ ਜਾਂ ਵਿਰੋਧੀ ਧਿਰ ਹੈ, ਹਾਈ ਕਮਾਨ ਕਿਹਦੇ ਤੇ ਉਂਗਲ ਰੱਖਦੀ ਹੈ, ਬਣਨਾ ਤਾਂ ਉਹਨੇ ਹੀ ਹੁੰਦਾ।
ਬਿਲਕੁਲ।
ਔਰ ਅਕਾਲੀਆਂ 'ਚ ਵੀ ਇੱਕ ਰਵਾਇਤ ਰਹੀ ਹੈ ਵੀ ਚਿੱਠੀ ਖੁੱਲ੍ਹਦੀ ਰਹੀ ਆ ਕੇ, ਮਤਲਬ ਮੀਟਿੰਗ 'ਚ ਹੀ ਆ ਕੇ ਚਿੱਠੀ ਖੁੱਲ੍ਹਦੀ ਹੁੰਦੀ ਸੀ, ਇੱਕ ਬੰਦਾ ਚਿੱਠੀ ਲੈ ਕੇ ਆਉਂਦਾ ਹੁੰਦਾ ਸੀ, ਉਹ ਖੋਲ੍ਹ ਕੇ ਫਿਰ ਉਹ ਇੱਕ ਰਵਾਇਤ ਬਣੀ ਹੋਈ ਸੀ ਵੀ ਚਿੱਠੀ ਖੁੱਲ੍ਹ ਗਈ ਜੀ ਮੁੱਖ ਮੰਤਰੀ ਜਾਂ ਬਾਦਲ ਸਾਹਿਬ ਵੱਲੋਂ ਆਈ ਹੋਈ, ਤੇ ਉਹ 'ਚ ਜਿਹਦਾ ਨਾਂ ਹੈ ਫਿਰ ਇੱਕ ਬੰਦੇ ਦੀ ਡਿਊਟੀ ਹੁੰਦੀ ਸੀ ਵੀ ਉਹਨੇ ਪੇਸ਼ ਕਰਨਾ ਉਹ, ਤੇ ਬਾਕੀਆਂ ਨੇ ਦੂਜੇ ਨੇ ਉਹਦੀ ਤਜਵੀਜ਼ ਉਹ 'ਤੇ ਮੋਹਰ ਲਾਉਣੀ ਆ। ਮਤਲਬ ਇਸ ਤਰ੍ਹਾਂ ਇਹ ਉੱਪਰੋਂ ਭਾਵੇਂ ਆਉਣੀ ਹੁੰਦੀ ਹੈ ਕਹਿ ਲਓ ਨਾ। ਤੇ ਅੰਮ੍ਰਿਤਸਰ ਤੇ ਫਗਵਾੜੇ 'ਚ ਵੀ ਜਿਹੜੀ ਹੈ ਕਾਂਗਰਸ ਪਾਰਟੀ ਮਜ਼ਬੂਤ ਹੈ। ਜੇ ਫਗਵਾੜੇ ਦੀ ਗੱਲ ਕਰੀਏ ਤਾਂ ਫਗਵਾੜੇ ਦਾ ਵੀ ਮੈਂ ਤੁਹਾਨੂੰ ਅੰਕੜੇ ਦੱਸ ਹੀ ਦਿੰਦਾ। ਉੱਥੇ 50 ਨੇ ਟੋਟਲ ਵਾਰਡ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ 3 ਚਾਹੀਦੇ ਆ ਉੱਥੇ, ਤਾਂ ਉੱਥੇ ਕਾਂਗਰਸ ਪਾਰਟੀ ਕੋਲੇ 22 ਨੇ ਕੌਂਸਲਰ, ਔਰ ਕਾਂਗਰਸ ਪਾਰਟੀ ਦਾ ਉੱਥੇ ਵਿਧਾਇਕ ਵੀ ਆਪਣਾ, 22 ਦੇ ਨਾਲ 23 ਹੋ ਜਾਂਦੇ ਆ।
ਜੀ।
ਮਤਲਬ ਜੇ ਵਿਧਾਇਕ ਦੀ ਵੀ ਵੋਟ ਪੈਂਦੀ ਹੈ ਨਾ ਇਹ 'ਚ, ਨਗਰ ਨਿਗਮ ਹੋਵੇ, ਨਗਰ ਕੌਂਸਲ ਹੋਵੇ, ਇਹ 'ਚ ਵਿਧਾਇਕ ਦੀ ਵੋਟ ਵੀ ਪੈਂਦੀ ਹੈ। ਔਰ ਆਮ ਆਦਮੀ ਪਾਰਟੀ ਕੋਲੇ ਸਿਰਫ ਉੱਥੇ 12 ਹੀ ਆ। ਔਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਭਾਵੇਂ ਕਿ ਭਗਵੰਤ ਮਾਨ ਖੁਦ ਮੁੱਖ ਮੰਤਰੀ ਉੱਥੇ ਗਏ ਸੀ, ਔਰ ਚੱਬੇਵਾਲ ਸਾਹਿਬ ਜਿਹੜੇ ਰਾਜਕੁਮਾਰ ਚੱਬੇਵਾਲ ਨੇ ਡਾਕਟਰ, ਜਾਂ ਉਹਨਾਂ ਦੇ ਬੇਟੇ ਜਿਹੜੇ ਵਿਧਾਇਕ ਬਣੇ ਨੇ ਹਾਲ ਹੀ 'ਚ ਕੁਝ ਆਪਣੇ ਜਿਮਨੀ ਚੋਣ 'ਚ, ਔਰ ਉਹਨਾਂ ਨੇ ਇਸ ਬੜੀ ਮਤਲਬ ਮੈਂ ਮਜ਼ਬੂਤੀ ਨਾਲ ਚਲਾਈ ਸੀ, ਪਰ ਬਹੁਤੀ ਸਫਲਤਾ ਨਹੀਂ ਮਿਲੀ ਕਹਿ ਲਈਏ, ਜਾਂ ਲੋਕਾਂ ਨੇ, ਕਿਉਂਕਿ ਉਸ ਏਰੀਏ 'ਚ ਬਸਪਾ ਦਾ ਵੀ ਕਾਫੀ ਪ੍ਰਭਾਵ ਰਿਹਾ ਕਿਸੇ ਵੇਲੇ, ਪਰ ਕਾਂਗਰਸ ਦੁਆਬੇ 'ਚ ਕਾਂਗਰਸ ਵੀ ਕਾਫੀ ਮਜ਼ਬੂਤ ਰਹੀ ਹੈ, ਖਾਸ ਕਰ ਇੱਥੇ ਵਿਧਾਇਕ ਵੀ ਇਹਨਾਂ ਦਾ ਕਾਂਗਰਸ ਪਾਰਟੀ ਦਾ, ਉੱਥੇ ਵੀ ਆਮ ਆਦਮੀ ਪਾਰਟੀ ਮਜ਼ਬੂਤ ਹੈ।
ਜੀ
ਆਪਾਂ ਗੱਲ ਕਰ ਰਹੀਏ ਲੁਧਿਆਣੇ ਦੀ, ਸਭ ਤੋਂ ਅਹਿਮ ਲੁਧਿਆਣਾ ਮੰਨਿਆ ਜਾਂਦਾ, ਔਰ ਲੁਧਿਆਣੇ ਦੇ ਜਿਹੜੇ ਅੰਕੜੇ ਨੇ ਉਹ ਆਪਾਂ ਸਾਂਝੇ ਕਰ ਹੀ ਲੈਂਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਟੋਟਲ 95 ਵਾਰਡ ਨੇ ਆਮ ਆਦਮੀ ਪਾਰਟੀ ਦੇ, ਔਰ ਵੱਡੇ ਚਿਹਰੇ ਇੱਥੋਂ ਹਾਰੇ ਵੀ ਨੇ।
ਸਰ, ਇੱਥੇ ਇੱਕ ਗੱਲ ਬੜੀ ਜ਼ਿਕਰਯੋਗ ਹੈ ਕਿ ਆਪਾਂ ਦੇਖੀਏ ਵੀ ਇਹ ਚੋਣਾਂ 'ਚ ਵੀ ਪਿਛਲੀਆਂ ਜ਼ਿਮਨੀ ਚੋਣਾਂ 'ਚ ਦੇਖ ਲਈਏ ਵੀ ਸਿਆਸੀ ਲੀਡਰਾਂ ਨੂੰ ਜਿਹੜਾ ਪੈਂਤਰਾ ਅਜ਼ਮਾਇਆ ਜਾਂਦਾ ਸੀ ਕਿ ਆਪਣੀ ਧਰਮ ਪਤਨੀਆਂ ਨੂੰ ਚੋਣ ਮੈਦਾਨ 'ਚ ਉਤਾਰਨਾ, ਉਹ ਬਹੁਤਾ ਚੱਲ ਨਹੀਂ ਰਿਹਾ ਕੁਝ ਸਮੇਂ ਤੋਂ, ਕਿਉਂਕਿ ਆਪਾਂ ਬਿਲਕੁਲ।
ਆ। ਹੁਣ ਇੱਥੇ ਵੀ ਹੁਣ ਆਸ਼ੂ,
ਜ਼ਿਮਨੀ ਚੋਣਾਂ ਦੀ ਗੱਲ ਕਰੀਏ, ਉਦੋਂ ਰਾਜਾ ਵੜਿੰਗ ਦੇ ਵੱਲੋਂ ਅੰਮ੍ਰਿਤਾ ਵੜਿੰਗ ਨੂੰ ਹਨਾ ਚੋਣ ਮੈਦਾਨ 'ਚ ਉਤਾਰਿਆ ਗਿਆ, ਉਹ ਹਾਰੇ। ਸੁਖਜਿੰਦਰ ਰੰਧਾਵੇ ਵੱਲੋਂ ਆਪਣੀ ਪਤਨੀ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ, ਉਹ ਹਾਰੇ। ਹੁਣ ਜੇ ਹੁਣ ਚੋਣਾਂ ਦੀ ਗੱਲ ਕਰ ਲਈਏ ਨਗਰ ਨਿਗਮ ਦੀਆਂ, ਇੱਥੋਂ ਪੱਪੀ ਪ੍ਰਾਸ਼ਰ ਨੇ ਆਪਣੀ ਪਤਨੀ ਉਤਾਰਿਆ, ਉਹ ਹਾਰੇ।
ਦੇਖੋ
ਭਾਰਤ ਭੂਸ਼ਣ ਆਸ਼ੂ ਦੀ ਪਤਨੀ ਚੋਣ ਮੈਦਾਨ ਸੀਗੇ, ਉਹ ਹਾਰੇ। ਗੁਰਪ੍ਰੀਤ ਗੋਗੀ ਜਿਹੜੇ ਆ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਵੱਲੋਂ, ਉਹਨਾਂ ਨੇ ਪਤਨੀ ਨੂੰ ਹਨਾ ਚੋਣ ਮੈਦਾਨ 'ਚ ਉਤਾਰਿਆ ਗਿਆ, ਉਹ ਵੀ ਹਾਰੇ। ਮਤਲਬ ਇਹ ਪੈਂਤਰਾ ਚੱਲ ਨਹੀਂ ਰਿਹਾ।
ਇੱਕ ਗੱਲ ਹੈਗੀ ਲਗਨ ਜੀ, ਇੱਕ ਗੱਲ ਤਾਂ ਹੈਗੀ ਹੈ ਨਾ, ਲੋਕ Punjab ਦੇ ਲੋਕ ਜਾਗਰੂਕ ਹੋ ਗਏ ਨੇ ਔਰ ਇਹ ਪਰਿਵਾਰਵਾਦ ਜਿਹੜਾ ਭਾਰੂ ਹੋਇਆ ਹੋਇਆ ਜਾਂ ਵੀ ਇੱਕ ਦੂਜੇ ਦੇ ਤਾਂ ਦੋਸ਼ ਲਾਉਂਦੇ ਰਹਿੰਦੇ ਆ ਜੀ, ਇਹ ਉਹਨੇ ਪਰਿਵਾਰ ਆਪਦਾ ਮੁੰਡਾ ਅੱਗੇ ਲਿਆਂਦਾ, ਉਹਨੇ ਕੁੜੀ ਲਿਆਂਦੀ ਆ ਜਾਂ ਉਹਨੇ ਪਤਨੀ ਨੂੰ ਉਤਾਰਤਾ। ਪਰ ਇਹ ਹੁਣ ਇਹਨਾਂ ਨੂੰ ਰਵਾਇਤ ਜੀ ਬਣ ਗਈ ਆ ਵੀ ਤੁਸੀਂ ਜਿਹੜਾ ਜਿੱਤਦਾ ਉਹਨੂੰ ਚਿਹਰਾ ਅੱਗੇ ਕਰ ਲਓ, ਜਾਂ ਇਹ ਵੈਸੇ ਵੀ ਹੈਗਾ ਹੀ ਹੈ ਇੱਥੋਂ ਦਾ ਕਲਚਰ ਹੀ Punjab ਦਾ, ਇਕੱਲੇ Punjab ਦਾ ਹੀ ਨਹੀਂ ਦੇਸ਼ ਦਾ ਹੀ ਕਲਚਰ ਇਹ ਹੈ ਵੀ ਪਰਿਵਾਰਵਾਦ ਭਾਰੂ ਆ। ਔਰ ਰਾਜਨੀਤੀ 'ਚ ਹਰ ਬੰਦੇ ਨੂੰ ਹੁੰਦਾ, ਜਦੋਂ ਬੰਦਾ ਆਪ ਮਤਲਬ ਬੁਢਾਪੇ 'ਚ ਚਲਿਆ ਜਾਂਦਾ ਤਾਂ ਉਹਨੂੰ ਹੁੰਦਾ ਵੀ ਮੇਰਾ ਪੁੱਤ ਅੱਗੇ ਆ ਜੇ ਜਾਂ ਮੇਰੀ ਧੀ ਅੱਗੇ ਆ ਜੇ।
ਬਿਲਕੁਲ। ਹੂੰ।
ਜਿਹੜੇ ਆਮ ਲੋਕ ਨੇ ਜਾਂ ਕਹਿ ਲਓ ਵਰਕਰ ਨੇ ਹੇਠਲੇ ਲੈਵਲ ਤੇ ਹੈ, ਉਹਨਾਂ ਨੂੰ ਤਾਂ ਨਹੀਂ ਕੋਈ ਪੁੱਛਦਾ ਗਾ। ਆਮ ਆਦਮੀ ਪਾਰਟੀ ਦਾ ਵੀ ਏਜੰਡਾ ਸੀ ਵੀ ਜੀ ਅਸੀਂ ਆਮ ਘਰਾਂ ਚੋਂ ਪਰਿਵਾਰਾਂ ਚੋਂ ਲਿਆ ਕੇ ਅੱਗੇ ਲਿਆਵਾਂਗੇ ਲੋਕ ਆਪਣੇ ਚਿਹਰਿਆਂ ਨੂੰ, ਪਰ ਆਮ ਆਦਮੀ ਪਾਰਟੀ ਨੇ ਵੀ ਕਿਹੜਾ ਚਿਹਰਾ ਅੱਗੇ ਲਿਆਂਦਾ?
ਬਿਲਕੁਲ। ਹੂੰ। ਹੂੰ।
ਲੋਕ ਸਭਾ ਚੋਣਾਂ 'ਚ ਵੀ ਦੇਖ ਲਓ ਇਹਨਾਂ ਨੇ ਮਤਲਬ ਦੂਜੀਆਂ ਪਾਰਟੀਆਂ 'ਚੋਂ ਲਿਆ ਕੇ ਖੜੇ ਕਰਤੇ ਆ।
ਬਿਲਕੁਲ।
ਹੁਣ ਜਿਮਨੀ ਚੋਣਾਂ ਹੋਈਆਂ, ਇਹ 'ਚ ਵੀ ਸਾਰੇ ਚਿਹਰੇ ਹੀ ਆਮ ਆਦਮੀ ਪਾਰਟੀ ਨੇ ਦੂਜੀਆਂ ਪਾਰਟੀਆਂ 'ਚੋਂ ਲਿਆ ਕੇ ਖੜੇ ਕੀਤੇ ਆ। ਕੋਈ ਆਮ ਚਿਹਰਾ ਜਾਂ ਆਮ ਬੰਦਾ ਉਹ ਥੋੜ੍ਹੀ ਅੱਗੇ ਆਉਣ ਦਿੱਤਾ।
ਹੂੰ। ਬਿਲਕੁਲ।
ਇਹ ਵੀ ਉਸੇ ਉੱਤੇ ਤੁਰ ਪਈ ਆ। ਔਰ ਪਰ ਲੋਕ ਜਾਗਰੂਕ ਹੋ ਗਏ ਨੇ।
ਹੂੰ।
ਲੋਕਾਂ ਨੇ ਤੁਸੀਂ ਦੇਖ ਹੀ ਲਿਆ ਲੁਧਿਆਣੇ 'ਚ ਗੋਗੀ ਦੀ ਪਤਨੀ ਜਾਂ ਇਹਦੀ ਆਪਣੇ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਜਿਹੜੀ Mayor ਵੀ ਰਹੀ ਹੈ, ਉਹਨਾਂ ਨੂੰ ਹਰਾਤਾ ਲੋਕਾਂ ਨੇ।
ਜੀ। ਬਿਲਕੁਲ।
ਲੋਕ ਜ਼ਰੂਰ ਜਾਗਰੂਕ ਹੋਏ ਨੇ ਔਰ ਲੋਕ ਫੈਸਲਾ ਵੀ ਮਤਲਬ ਕਰਾਰੀ ਚੋਟ ਵੀ ਕਰਦੇ ਆ ਲੋਕ।
ਹੂੰ।
ਔਰ ਲੁਧਿਆਣੇ ਦੀ ਆਪਾਂ ਗੱਲ ਕਰ ਰਹੇ ਸੀਗੇ, ਦੇਖੋ ਲੁਧਿਆਣੇ 'ਚ ਭਾਵੇਂ ਇਹ ਲੱਗਦਾ ਪਿਆ ਸੀਗਾ ਵੀ ਭਾਜਪਾ ਵੀ ਕਾਫੀ ਮਜ਼ਬੂਤ ਹੋਊ, ਕਿਉਂਕਿ 5 ਹਲਕਿਆਂ 'ਚ ਭਾਜਪਾ ਜਿੱਤੀ ਸੀ ਆਪਣੇ ਲੋਕ ਸਭਾ ਚੋਣਾਂ 'ਚ, ਰਵਨੀਤ ਬਿੱਟੂ ਜਿੱਤਿਆ ਸੀ, ਕਾਫੀ ਮਜ਼ਬੂਤ ਲੱਗਦਾ ਪਿਆ ਸੀ, ਜਾਂ ਔਰ ਕਾਂਗਰਸ ਪਾਰਟੀ ਤਾਂ ਪੰਜਾਂ ਹਲਕਿਆਂ 'ਚ ਹਾਰੀ ਸੀ। ਪਰ ਇਹ ਜਿਹੜੇ ਹੁੰਦੇ ਨਾ ਨਤੀਜੇ, ਆਮ ਆਦਮੀ ਪਾਰਟੀ ਤਾਂ ਬਹੁਤ ਥੱਲੇ ਰਹਿ ਗਈ ਸੀ ਸ਼ਹਿਰੀ ਖੇਤਰ 'ਚ।
ਹੂੰ।
ਪਰ ਇਹ ਜਿਹੜੇ ਨਤੀਜੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਚਰਚਾ ਕੀਤੀ ਸੀ ਵੀ ਇਹ ਨਤੀਜੇ ਲੋਕ, ਇਹ ਫੈਸਲਾ ਲੋਕ ਸੱਤਾਧਾਰੀ ਧਿਰ ਨੂੰ ਦੂਰਅੰਦੇਸ਼ੀ ਨਾਲ ਲੈਂਦੇ ਆ, ਸੱਤਾਧਾਰੀ ਧਿਰ ਨੂੰ ਅੱਗੇ ਰੱਖਦੇ ਆ।
ਜੀ। ਬਿਲਕੁਲ।
ਵੋਟ ਪਾਉਣ ਲੱਗੇ ਉਹ ਦੇਖਦੇ ਆ ਵੀ ਜੇ ਵਿਕਾਸ ਕਰਾਉਣਾ ਵਾਰਡ ਦਾ ਜਾਂ ਕੋਈ ਲੋਕਾਂ ਦੇ ਮਸਲੇ ਵੀ ਹੁੰਦੇ ਆ, ਜਿਸ ਤਰ੍ਹਾਂ ਪੰਚਾਇਤਾਂ ਕੋਲੇ ਜਾਂਦੇ ਆ, ਇੱਥੇ ਕੌਂਸਲਰਾਂ ਕੋਲੇ ਜਾਂਦੇ ਆ ਲੋਕਾਂ ਦੇ ਮਸਲੇ, ਛੋਟੇ ਛੋਟੇ ਮਸਲੇ, ਔਰ ਉਹ ਜੇ ਸੱਤਾਧਾਰੀ ਧਿਰ ਦਾ ਕੌਂਸਲਰ ਹੁੰਦਾ ਤਾਂ ਉਹ ਜਲਦੀ ਮਸਲੇ ਹੱਲ ਹੋ ਜਾਂਦੇ ਆ। ਇਹਦਾ ਕਰਕੇ ਲੁਧਿਆਣੇ 'ਚ ਹੁਣ ਦੇਖੀਏ ਤਾਂ ਦੇਖੋ 41 ਹੈ, ਭਾਵੇਂ ਚਲੋ
ਜੀ।
ਕਹਿ ਲਓ ਹਜੇ ਬਣਦੇ ਸਾਰ ਤਾਂ ਨਹੀਂ ਲੱਗ ਰਹੇ, ਪਰ ਸੱਤਾਧਾਰੀ ਧਿਰ ਕੋਲੇ ਕਈ ਕੁਝ ਹੁੰਦਾ ਲਗਨ,
ਬਿਲਕੁਲ।
ਕਹਿ ਲਓ ਅਫਸਰਸ਼ਾਹੀ ਨੂੰ ਵੀ ਵਰਤ ਲੈਂਦੇ ਆ ਜਾਂ ਹੋਰ ਕਈ ਤਰ੍ਹਾਂ ਦੇ ਪ੍ਰਭਾਵ ਦਬਾਅ ਹੁੰਦੇ ਆ, ਔਰ ਲੋਕ ਵੀ ਚਾਹੁੰਦੇ ਹੁੰਦੇ ਆ ਵੀ ਨਹੀਂ ਯਾਰ ਜੇ ਵਾਰਡ ਦਾ ਵਿਕਾਸ ਕਰਾਉਣਾ ਤਾਂ ਲੋਕ ਵੀ ਕੌਂਸਲਰਾਂ ਤੇ ਜ਼ੋਰ ਪਾ ਲੈਂਦੇ ਆ, ਜੇ ਵਿਰੋਧੀ ਧਿਰ ਦਾ ਹੋਵੇ ਵੀ ਨਹੀਂ ਜੀ ਤੁਸੀਂ ਸਪੋਰਟ ਕਰੋ, ਕਿਉਂਕਿ ਜਿਹੜੇ ਕਾਬਜ਼ ਧੜਾ ਹੁੰਦਾ, ਕਾਬਜ਼ ਧੜਾ ਹੀ ਦੇ ਨਾਲ ਜੁੜਿਆ ਹੋਇਆ ਕੌਂਸਲਰ ਆਪਦੇ ਵਿਕਾਸ ਲਈ ਵੱਧ ਉਹ ਕਰ ਸਕਦਾ।
ਬਿਲਕੁਲ।
ਉਵੇਂ ਹੀ ਹੈ ਨਾ ਜਿਵੇਂ ਵਿਧਾਨ ਸਭਾ 'ਚ, ਚਲੋ ਲੋਕ ਸਭਾ 'ਚ ਤਾਂ ਪੱਕੀ ਇੱਕ ਗ੍ਰਾਂਟ ਆ ਜਿਹੜੀ ਉਹਨੂੰ ਮਿਲਣੀ ਮਿਲਣੀ ਹੈ ਲੋਕ ਸਭਾ ਮੈਂਬਰ ਨੂੰ, ਉਹ ਹਰੇਕ ਨੂੰ ਬਰਾਬਰ ਮਿਲਦੀ ਹੈ।
ਜੀ।
ਜਿਹੜੀ ਵਿਧਾਨ ਸਭਾ ਦੇ ਮੈਂਬਰਾਂ ਨੂੰ ਤਾਂ ਕੋਈ ਗ੍ਰਾਂਟ ਨਹੀਂ ਹੈਗੀ, ਪੱਕੀ ਤਾਂ ਕੋਈ ਗ੍ਰਾਂਟ ਹੈ ਨਹੀਂ ਵੀ ਹਲਕੇ ਲਈ ਤੈਅ ਗ੍ਰਾਂਟ ਹੈ ਇੰਨੀ। ਉਵੇਂ ਇਹ 'ਚ ਵੀ ਹੁੰਦਾ ਵੀ ਜਿਹੜੀ ਧਿਰ ਕਾਬਜ਼ ਹੁੰਦੀ ਹੈ, ਔਰ ਇਹਦੇ ਸ਼ਹਿਰਾਂ ਦੇ ਆਪਣੇ ਸੋਰਸ ਵੀ ਹੁੰਦੇ ਆ ਕਾਫੀ, ਗ੍ਰਾਂਟਾਂ ਤੋਂ ਇਲਾਵਾ ਬਹੁਤ ਸਾਰੇ ਸੋਰਸ ਹੁੰਦੇ ਆ ਜਿੱਥੋਂ ਜਿੱਥੋਂ ਸ਼ਹਿਰਾਂ ਨੂੰ ਕਹਿ ਲਓ ਆਮਦਨ ਹੁੰਦੀ ਹੈ, ਔਰ ਉਹ ਗ੍ਰਾਂਟ ਜਿਹੜੀ ਹੈ ਵਿਕਾਸ ਕਾਰਜਾਂ ਤੇ ਖਰਚੀ ਜਾਂਦੀ ਹੈ, ਔਰ ਜਿਹੜੇ ਕਾਬਜ਼ ਧਿਰ ਹੁੰਦੀ ਹੈ ਜਾਂ ਸੱਤਾਧਾਰੀ ਧਿਰ ਖਾਸ ਕਰਕੇ ਹੁੰਦੀ ਹੈ, ਉਹਦੇ ਨਾਲ ਜੁੜੇ ਹੋਏ ਕੌਂਸਲਰ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਮਤਲਬ ਮਿਲਦੀ ਹੈ ਗ੍ਰਾਂਟ ਜਾਂ ਉਹਨਾਂ ਵਾਰਡਾਂ ਦਾ ਜ਼ਿਆਦਾ ਵਿਕਾਸ ਹੁੰਦਾ, ਦੂਜੇ ਵਾਰਡ ਰਹਿ ਜਾਂਦੇ ਆ ਔਰ ਉਹਦਾ ਕਰਕੇ ਮਤਲਬ ਇਹ ਕੌਂਸਲਰ ਜੁੜ ਜਾਂਦੇ।
ਜੀ।
ਇੱਥੇ ਹੁਣ ਜੇ ਆਪਾਂ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਕੋਲ 30 ਹੈ ਔਰ ਭਾਜਪਾ ਤਾਂ 19 ਹੈ ਭਾਜਪਾ ਕੋਲੇ, ਅਕਾਲੀ ਦਲ ਕੋਲੇ 2 ਆ, ਆਜ਼ਾਦ 3 ਹੈ।
ਜੀ।
ਮਤਲਬ ਇਹ ਵੀ ਹੋ ਸਕਦਾ ਲਗਨ ਵੀ ਭਾਵੇਂ ਕਿ ਰਾਜਾ ਵੜਿੰਗ ਨੇ ਅੱਜ ਦਾਅਵਾ ਠੋਕਿਆ ਵੀ ਅਸੀਂ ਇੱਥੇ Mayor ਬਣਾਵਾਂਗੇ ਆਪਣਾ, ਪਰ ਕਿਸੇ ਪਾਸੇ ਬਣਦਾ ਤਾਂ ਨਜ਼ਰ ਨਹੀਂ ਆਉਂਦਾ
ਜੀ,
ਹਨਾ। ਔਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਇਹ ਵੀ ਹੋ ਸਕਦਾ ਲਗਨ ਜੀ, ਜਿਵੇਂ ਆਮ ਆਦਮੀ ਪਾਰਟੀ ਦੀ, ਜਿਵੇਂ ਚੰਡੀਗੜ੍ਹ 'ਚ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਤੇ ਕਾਂਗਰਸ ਪਾਰਟੀ ਨੇ ਰਲ ਕੇ ਬਣਾਇਆ ਸੀ Mayor ਆਪਣਾ, ਮਤਲਬ ਉਸ ਤਰਜ਼ ਤੇ ਹੋ ਸਕਦਾ ਇੱਥੇ ਵੀ ਫਿਰ ਇਹਨਾਂ ਦੇ ਕਈ ਥਾਵਾਂ ਤੇ ਆਪਦੀਆਂ ਸੈਟਿੰਗਾਂ ਬੈਠ ਜਾਣ। ਜਿਵੇਂ ਜਗਰਾਉਂ 'ਚ ਆਉਣ, ਜਗਰਾਉਂ 'ਚ ਆਮ ਆਦਮੀ ਪਾਰਟੀ ਕੋਲ ਇੱਕ ਵੀ ਕੌਂਸਲਰ ਹੈ ਨਹੀਂ ਸੀਗਾ ਤੇ ਕਾਂਗਰਸ ਪਾਰਟੀ ਕੋਲੇ ਬਹੁਤ ਜ਼ਿਆਦਾ 18 ਕਿ 19 ਕੌਂਸਲਰ ਸੀ।
ਬਿਲਕੁਲ।
ਉੱਥੇ ਉਹਨਾਂ ਨੇ ਉਹ ਆਪਦੇ 'ਚ ਇੱਕ ਆਜ਼ਾਦ ਉਮੀਦਵਾਰ ਆ ਅਮਰਜੀਤ ਸਿੰਘ ਮਾਲਵਾ, ਉਹਨਾਂ ਨੂੰ ਜਿਤਾ ਕੇ ਉੱਥੇ ਉਹ ਜਿੱਤੇ ਕੌਂਸਲਰ, ਉਹ ਖੜੀ ਖੈਰ ਬੜੀ ਮਜ਼ਬੂਤੀ ਨਾਲ ਜਿੱਤੇ ਆ ਪੱਤਰਕਾਰ ਨੇ ਭਾਈਚਾਰੇ ਵੱਲੋਂ, ਔਰ ਉਹ ਬਣੇ ਪ੍ਰਧਾਨ ਬਣੇ ਆ। ਉਹ ਆਮ ਆਦਮੀ ਪਾਰਟੀ ਸ਼ਾਮਲ ਹੋਏ, ਕਾਂਗਰਸ ਪਾਰਟੀ ਦੇ ਵੱਡੀ ਗਿਣਤੀ ਜਿਹੜੇ ਕੌਂਸਲਰ ਉਹਨਾਂ ਉਹਦੀ ਸਪੋਰਟ ਤੇ ਆਏ ਨੇ, ਮਤਲਬ ਪਿੱਛੇ ਬਣੇ ਸੀ, ਹੁਣ ਤਾਂ ਖੈਰ ਫਿਰ ਦੁਬਾਰਾ ਫਿਰ ਚੇਂਜ ਹੋ ਗਈ ਹੈ।
ਜੀ। ਜੀ।
ਔਰ ਇਸੇ ਤਰ੍ਹਾਂ ਹੋ ਸਕਦਾ ਵੀ ਕਾਂਗਰਸ ਪਾਰਟੀ ਵੀ ਕਿਸੇ ਥਾਂ ਤੇ ਇੱਧਰ ਮਤਲਬ ਕਿਤੇ ਲੋੜ ਪਵੇ ਤਾਂ ਆਪਸ ਵਿੱਚ ਹੀ ਰਲ ਜਾਣ, ਕਿਉਂਕਿ ਉਹ ਚੰਡੀਗੜ੍ਹ 'ਚ ਵੀ ਰਲੇ ਰਹੇ, ਦਿੱਲੀ 'ਚ ਵੀ ਆਪਸ ਵਿੱਚ ਕੀਤਾ, ਲੋਕ ਸਭਾ ਚੋਣਾਂ 'ਚ ਵੀ ਇਹਨਾਂ ਦਾ ਸਮਝੌਤਾ ਰਿਹਾ, ਔਰ ਇੱਥੇ ਵੀ ਸ਼ਹਿਰਾਂ 'ਚ ਵੀ ਹੋ ਜੇ ਸਮਝੌਤਾ। ਆਪਾਂ ਮੇਰੇ ਖਿਆਲ ਪੰਜਾਂ ਉਹਨਾਂ ਦੀ ਕੋਈ ਗੱਲਬਾਤ ਕਰ ਲਈ ਅੱਜ।
ਕਿਸ ਤਰ੍ਹਾਂ ਦੇ ਹਾਲਾਤ ਨੇ, ਜਾਂ ਇੱਕ ਵਾਰੀ ਆਪਾਂ ਟੋਟਲ ਝਾਤ ਵੀ ਮਰਵਾ ਦਿੰਦੇ ਹਾਂ ਵੀ ਕੌਣ ਕਿੱਥੇ ਹੈ। ਵੈਸੇ ਜੇ ਆਪਾਂ ਮੋਟੇ ਰੂਪ 'ਚ ਦੇਖ ਲਈਏ ਤਾਂ ਜਲੰਧਰ ਤੇ ਪਟਿਆਲਾ 'ਚ ਤਾਂ ਦੋਨਾਂ ਥਾਵਾਂ ਤੇ ਆਮ ਆਦਮੀ ਪਾਰਟੀ ਭਾਰੂ ਹੋ ਗਈ ਹੈ, ਔਰ ਲੁਧਿਆਣਾ 'ਚ ਵੀ ਦੇਖੀਏ ਤਾਂ ਆਮ ਆਦਮੀ ਪਾਰਟੀ ਹੈ, 41 ਆ, ਅੱਗੇ ਹੈ, ਔਰ ਜੋੜ ਤੋੜ ਜਾਂ ਕਈ ਕੌਂਸਲਰ ਟੁੱਟ ਵੀ ਜਾਂਦੇ ਹੁੰਦੇ, ਕਈ ਕੁਝ ਹੋ ਜਾਂਦਾ ਜੀ ਸੱਤਾਧਾਰੀ ਧਿਰ ਦੇ ਨਾਲ, ਤੇ ਇੱਥੇ ਵੀ ਮਜ਼ਬੂਤੀ ਹੈ।
ਜੀ
ਔਰ ਅੰਮ੍ਰਿਤਸਰ ਫਗਵਾੜਾ 'ਚ ਜ਼ਰੂਰ ਜਿਹੜਾ ਹੈਗਾ ਉੱਥੇ ਕਾਂਗਰਸ ਪਾਰਟੀ ਮਜ਼ਬੂਤ ਹੈ, ਔਰ ਸਮਾਂ ਦੱਸੂਗਾ ਕੌਣ ਕੀ ਹੁੰਦਾ, ਕਿਉਂਕਿ ਇਹ ਹੇਠਲੇ ਲੈਵਲ ਤੇ ਕਈ ਵਾਰੀ ਬਹੁਤ ਤਰ੍ਹਾਂ ਦੇ ਜੋੜ ਤੋੜ ਹੋ ਜਾਂਦੇ ਆ, ਕਈ ਕੌਂਸਲਰ ਇੱਧਰੋਂ ਉੱਧਰੋਂ ਹੋ ਜਾਂਦੇ ਆ, ਗੁਪਤ ਵੋਟਾਂ ਵੀ ਇੱਥੇ ਗੁਪਤ VOTING ਵੀ ਹੋ ਜਾਂਦੀ ਹੈ, ਤਾਂ ਗੁਪਤ VOTING ਵੀ ਪੈ ਜਾਂਦੀ ਹੁੰਦੀ ਹੈ, ਕਈ ਕੁਝ ਹੋ ਜਾਂਦਾ।
ਬਿਲਕੁਲ ਜੀ।
ਪਰ ਮੋਟੇ ਰੂਪ 'ਚ ਆਪਾਂ ਤਿੰਨ ਥਾਵਾਂ ਤੇ ਆਮ ਆਦਮੀ ਪਾਰਟੀ ਔਰ ਦੋ ਥਾਵਾਂ ਤੇ ਕਾਂਗਰਸ ਪਾਰਟੀ ਦੀ ਜਿਹੜੀ ਹੈ ਮਜ਼ਬੂਤੀ ਹੈ। ਔਰ ਆਉਣ ਵਾਲੇ ਦਿਨਾਂ 'ਚ ਹੁਣ ਤਾਂ ਇੱਕ ਅੱਧੇ ਦਿਨ 'ਚ ਇਹਨਾਂ ਨੇ ਦਾਅਵਾ ਪੇਸ਼ ਕਰਕੇ ਕਹਿ ਲਓ ਆਉਣ ਵਾਲੇ ਸਮੇਂ 'ਚ ਜਿਹੜੇ ਆ Mayor ਸ਼ਹਿਰਾਂ ਨੂੰ ਮਿਲ ਜਾਣੇ ਆ। ਔਰ ਆਪਾਂ Vasda Punjab ਵੱਲੋਂ ਵੀ ਆਪਾਂ ਵਧਾਈ ਵੀ ਦਿੰਦੇ ਹਾਂ ਜੇਤੂ ਉਮੀਦਵਾਰਾਂ ਨੂੰ, ਜੇਤੂ ਕੌਂਸਲਰਾਂ ਨੂੰ, ਔਰ ਇਹ ਵੀ ਆਸ ਕਰਦੇ ਹਾਂ ਕਿ ਜਿਹੜੇ ਨਵੇਂ ਚਿਹਰੇ ਨੇ, ਨਵੇਂ ਕੌਂਸਲਰ ਨੇ, ਉਹ ਆਪਣੇ ਸ਼ਹਿਰਾਂ ਦਾ, ਆਪਣੇ ਵਾਰਡਾਂ ਦਾ ਵਿਕਾਸ ਕਰਾਉਣ ਦੇ ਨਾਲ ਨਾਲ ਜਿਹੜੇ ਲੋਕ ਮਸਲੇ ਆ, ਲੋਕ ਮੁੱਦੇ ਆ, ਉਹਨਾਂ ਨੂੰ ਸਥਿਰਤਾ ਨਾਲ, ਕਿਉਂਕਿ ਲੋਕ ਦੇਖੋ ਆਪਣਾ ਨੁਮਾਇੰਦਾ ਬੜੀਆਂ ਭਾਵਨਾਵਾਂ ਨਾਲ ਚੁਣਦੇ ਆ, ਭਾਵੇਂ ਕਰਪਸ਼ਨ ਭਾਰੂ ਹੋ ਜਾਂਦੀ ਹੈ, ਕਰਪਸ਼ਨ ਜਿਹੜੀ ਹੈ ਉਹ ਹੈ ਹੀ ਐਡਾ ਸਿਸਟਮ ਹੀ ਤਾਣਾ ਬਾਣਾ ਹੀ ਐਡਾ, ਕਿਉਂਕਿ ਉਹਦੇ ਨਾਲ ਵੱਡੀ ਗਿਣਤੀ ਜਿਹੜੀ ਅਫਸਰਸ਼ਾਹੀ ਜੁੜੀ ਹੋਣ ਕਰਕੇ, ਮਤਲਬ ਖਾਸ ਕਰ ਅਫਸਰਸ਼ਾਹੀ ਜਿਹੜੀ ਹੈ ਵੱਡਾ ਗਿਣਤੀ 'ਚੋਂ ਕਰਪਟ ਹੋਣ ਕਰਕੇ ਉਹ ਭਾਰੂ ਹੋ ਜਾਂਦੀ ਹੈ, ਕੌਂਸਲਰਾਂ ਨੂੰ ਵੀ ਆਪਣੇ ਵੱਲ ਉਹ ਕਰ ਲੈਂਦੀ ਹੈ।
ਹੂੰ ਜੀ।
ਜਾਂ ਕਮਿਸ਼ਨ ਦਾ ਆਪਾਂ ਪਿਛਲੇ ਦਿਨਾਂ ਚਰਚਾ ਕੀਤੀ ਹੈ, ਸਿਸਟਮ ਹੈ ਵੀ ਨਵੀਂ ਜਿਹੜੀ ਟੀਮਾਂ ਆਉਣੀਆਂ ਨੇ ਉਹ ਕਮਿਸ਼ਨ ਦਾ ਜਿਹੜਾ ਬੰਦ ਕਰਕੇ ਜਿਹੜਾ ਸ਼ਹਿਰਾਂ 'ਚ ਪੱਕਾ ਹੀ ਚੱਲਦਾ, ਔਰ ਜਿਹੜੀਆਂ ਵਿਕਾਸ ਲਈ ਗ੍ਰਾਂਟਾਂ ਆਉਂਦੀਆਂ ਨੇ, ਵਿਕਾਸ ਲਈ ਪੈਸਾ ਆਉਂਦਾ ਸ਼ਹਿਰਾਂ ਦੇ ਵਿਕਾਸ ਲਈ, ਉਹ ਸ਼ਹਿਰਾਂ ਜਾਂ ਵਾਰਡਾਂ ਦੇ ਵਿਕਾਸ ਤੇ ਖਰਚਿਆ ਜਾਵੇ।
ਹੂੰ ਜੀ।
ਲੋਕਾਂ ਨੂੰ ਖਾਸ ਕਰਕੇ ਜਿਹੜੀ ਪੀਣ ਵਾਲੇ ਪਾਣੀ ਦੀ, ਸਾਫ਼ ਸੁਥਰਾ ਪਾਣੀ ਸਭ ਤੋਂ ਵੱਡੀ ਲੋੜ ਆ, ਉਹ ਮਿਲੇ, ਸੀਵਰੇਜ ਸਿਸਟਮ ਸੁਧਰੇ। ਔਰ ਜਿਸ ਤਰ੍ਹਾਂ ਹੁਣ ਆਵਾਜਾਈ ਦੀ ਸਮੱਸਿਆ ਬਹੁਤ ਵੱਡੀ ਹੋ ਰਹੀ ਹੈ ਸ਼ਹਿਰਾਂ 'ਚ, ਨਜਾਇਜ਼ ਕਬਜ਼ੇ ਬਹੁਤ ਜ਼ਿਆਦਾ ਨੇ, ਮਤਲਬ ਇਹ ਸਮੱਸਿਆਵਾਂ ਅਹਿਮ ਨੇ ਔਰ ਇਹ ਨਗਰ ਨਿਗਮਾਂ ਦੇ, ਨਗਰ ਕੌਂਸਲਾਂ ਦੇ ਹੱਥ ਹੁੰਦੀਆਂ ਨੇ।
ਜੀ।
ਲੋਕਾਂ ਨੂੰ ਇਹਨਾਂ ਤੋਂ ਰਾਹਤ ਮਿਲੇ, ਇਹਨਾਂ ਸਮੱਸਿਆਵਾਂ ਦਾ ਹੱਲ ਹੋਵੇ, ਔਰ ਆਸ ਕਰਦੇ ਹਾਂ ਕਿ ਜਿਹੜੀਆਂ ਨਵੀਆਂ ਟੀਮਾਂ ਨੇ ਇਹਨਾਂ ਸਮੱਸਿਆਵਾਂ ਦਾ ਹੱਲ ਕਰਨਗੀਆਂ। ਜੀ
ਤਾਂ ਬਿਲਕੁਲ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਬੜੇ ਵਿਸਥਾਰ ਦੇ ਵਿੱਚ ਦਰਸ਼ਕਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਹੈ, ਤਾਂ ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਲਗਨ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨੇ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਇਸ ਤਰ੍ਹਾਂ ਹੀ ਕੁਝ ਨਵੇਂ ਅਤੇ ਅਹਿਮ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।